ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਣੀ ਅੱਜ ਦੀ ਵੀਡੀਓ ਆ ਜਿਹੜੀ ਕਿ ਆਪਣੇ ਕਿਚਨ ਦੇ ਟਾਵਲ ਵਗੈਰਾ ਹੁੰਦੇ ਆ, ਕਈ ਵਾਰੀ ਆਪਾਂ ਹੱਥ ਪੂੰਝਣ ਨੂੰ ਵੀ ਰੱਖ ਲੈਂਦੇ ਹਾਂ ਟਾਵਲ, ਤੇ ਕਈ ਵਾਰੀ ਆਪਾਂ ਜਿਹੜੇ ਕੰਸ ਵਗੈਰਾ ਸਾਫ਼ ਕਰਨ ਨੂੰ ਜਾਂ ਆਪਾਂ ਕਹਿ ਸਕਦੇ ਹੋ ਕਿ ਗੈਸ ਗੂਸ ਸਾਫ਼ ਕਰਨਾ ਹੁੰਦਾ ਆ। ਤੇ ਇਹ ਟਾਵਲ ਆਪਾਂ ਹੈ ਨਾ ਮੈਂ ਹੁਣ ਲੱਗੀ ਹਾਂ ਜੀ ਅੱਜ ਸਾਫ਼ ਕਰਨ, ਧੋਣ। ਤੁਸੀਂ ਦੇਖੋ ਤਾਂ ਕਿੰਨਾ ਮਤਲਬ ਗੰਦਾ ਜਿਹਾ ਹੋਇਆ ਪਿਆ ਵਾ ਇਹ, ਤੇ ਇਹਨੂੰ ਆਪਾਂ ਵਾਸ਼ ਕਰਾਂਗੇ। ਤੇ ਤੁਸੀਂ ਕੋਈ ਵੀ ਇਹਦੇ 'ਤੇ ਮਤਲਬ ਕਿ ਇੰਨਾ ਜ਼ਿਆਦਾ ਮਿਹਨਤ ਨਹੀਂ ਕਰਨੀ ਹੈਗੀ। ਤੁਸੀਂ ਦੇਖਿਓ ਕਿ ਹਾਂ ਇਹਨੇ ਕਿੱਦਾਂ ਚਮਕ ਜਾਣਾ ਵਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਸਾਫ਼ ਕਰਕੇ, ਕਿਉਂਕਿ ਜਦੋਂ ਆਪਾਂ ਹੈ ਨਾ ਰੋਟੀ ਵਗੈਰਾ ਬਣਾ ਕੇ ਹਟਦੇ ਹਾਂ ਤੇ ਇਹ ਜਿਹੜਾ ਟਾਵਲ ਆ ਇਹ ਚੀਕਣਾ ਚੀਕਣਾ ਜਿਹਾ ਕਾਫੀ ਜ਼ਿਆਦਾ ਹੋ ਜਾਂਦਾ ਹੈ, ਚਿਪ ਚਿਪ ਜਿਹੀ ਕਰਨ ਲੱਗ ਜਾਂਦਾ, ਤੇ ਉਹ ਵੀ ਨਹੀਂ ਕਰੂਗਾ। ਤੇ ਤੁਸੀਂ ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ, ਤੇ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਆਪਣਾ ਟਾਵਲ ਆ ਜਿਹੜਾ ਉਹ ਸਾਫ਼ ਕਰਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਰਦੇ ਹਾਂ ਜੀ ਹੁਣ ਆਪਾਂ ਜਿਹੜਾ ਟਾਵਲ ਆ ਇਹਨੂੰ ਵਾਸ਼ ਕਰਕੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਨਾ ਥੋੜ੍ਹਾ ਥੋੜ੍ਹਾ ਗੰਦਾ ਹੋਇਆ ਪਿਆ ਵਾ ਇਹ, ਤੇ ਵਾਸ਼ ਕਰਨੇ ਵਾਲਾ ਸੀਗਾ ਇਹ। ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਵਾਸ਼ ਲੱਗੀ ਸੀਗੀ ਕਰਨ, ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਆਪਣੀ ਵੀਡੀਓ ਆ ਜਿਹੜੀ ਉਹ ਆਪਾਂ ਸ਼ੇਅਰ ਕਰਦੇ ਹਾਂ। ਤੇ ਮੈਂ ਤੁਹਾਨੂੰ ਹੁਣ ਦਿਖਾਉਂਦੀ ਆ। ਸਭ ਤੋਂ ਪਹਿਲਾਂ ਹੁਣ ਆਪਾਂ ਇੱਧਰ ਪਾਣੀ ਗਰਮ ਰੱਖ ਲਿਆ, ਗੈਸ ਆਪਣਾ ਚੱਲਦਾ ਵਾ। ਤੇ ਪਾਣੀ ਗਰਮ ਹੋਣ ਤੋਂ ਬਾਅਦ 'ਚ ਫਿਰ ਆਪਾਂ ਕੀ ਕੀ ਇਹਦੇ ਵਿੱਚ ਪਾਉਣਾ ਆ ਤੇ ਮੈਂ ਤੁਹਾਨੂੰ ਉਹ ਵੀ ਦੱਸੂੰਗੀ, ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਗਰਮ ਪਾਣੀ ਹੋ ਲੈਣ ਦਿਓ ਥੋੜ੍ਹਾ ਜਿਹਾ ਹੋਰ, ਤੇ ਕੋਸਾ ਜਿਹਾ ਹੋ ਗਿਆ, ਥੋੜ੍ਹਾ ਜਿਹਾ ਗਰਮ ਹੋ ਲੈਣ ਦਿਓ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਪਾਣੀ ਆ ਜਿਹੜਾ ਉਹ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਲੈਣਾ ਜੀ ਨਮਕ ਦਾ। ਆਪਾਂ ਇਹਦੇ ਵਿੱਚ ਇੱਕ ਚਮਚ ਨੂਣ ਦਾ ਪਾ ਦੇਣਾ ਵਾ। ਦੇਖੋ ਗਰਮ ਹੋ ਗਿਆ ਇਹ। ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਨੂਣ ਦਾ ਪਾ ਕੇ ਉਸ ਤੋਂ ਬਾਅਦ ਇੱਕ ਚਮਚ ਆਪਾਂ ਸਰਫ ਦਾ ਪਾਉਣਾ। ਤੇ ਤੁਸੀਂ ਇਹਦੇ ਵਿੱਚ ਪਾਊਡਰ ਵਾਲਾ ਸਰਫ ਵੀ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲ ਲਿਕੁਇਡ ਸਰਫ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਕਿ ਆਪਾਂ ਆਪਣਾ ਪੌਣਾ ਜਿਹੜਾ ਇਹਦੇ ਵਿੱਚ ਆਪਾਂ ਡਿਪ ਕਰ ਦੇਣਾ। ਆਪਾਂ ਇਹਨੂੰ ਕੋਈ ਵੀ ਰਗੜਨਾ ਨਹੀਂ ਹੈਗਾ, ਕੁਛ ਨਹੀਂ ਕਰਨਾ ਹੈਗਾ। ਤੇ ਤੁਸੀਂ ਦੇਖਦੇ ਜਾਇਓ ਕਿ ਆਪਣਾ ਜਿਹੜਾ ਇਹ ਟਾਵਲ ਆ ਕਿੰਨਾ ਜ਼ਿਆਦਾ ਇਹਨੇ ਸਾਫ਼ ਹੋ ਜਾਣਾ। ਤੁਸੀਂ ਪਾਣੀ ਦੇਖਿਓ ਇਹਦੇ ਨਾਲ ਕਿੰਨਾ ਗੰਦਾ ਹੋ ਜਾਣਾ। ਤੁਹਾਡਾ ਟਾਵਲ ਆ ਜਿਹੜਾ ਹੈ ਨਾ ਇਹ ਮਤਲਬ ਕਿ ਕੋਈ ਵੀ ਕੱਪੜਾ ਹੈ ਤੁਸੀਂ ਉਹ ਇੱਦਾਂ ਕਰਕੇ ਇਹਨੂੰ ਧੋ ਸਕਦੇ ਹੋ।
ਇੱਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਡੁਬੋ ਦੇਣਾ। ਲਓ ਜੀ, ਪਾਣੀ ਆਪਣਾ ਬਿਲਕੁਲ ਹੀ ਰਿੱਝਦਾ ਹੋ ਗਿਆ। ਆਪਾਂ ਇਹਨੂੰ ਹੁਣ ਕੁਛ ਨਹੀਂ ਕਰਨਾ ਹੈਗਾ। ਆਪਾਂ ਇਹਨੂੰ 5 ਮਿੰਟ ਵਾਸਤੇ ਇੱਦਾਂ ਹੀ ਗੈਸ ਆਪਾਂ ਆਪਣਾ ਬੰਦ ਕਰ ਦੇਣਾ ਵਾ ਅਤੇ ਆਪਾਂ ਇਹਨੂੰ ਇੱਦਾਂ ਹੀ ਰੱਖ ਦਾਂਗੇ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ 5 ਮਿੰਟ ਬਾਅਦ। ਹਾਂਜੀ, ਲਓ ਜੀ, 5 ਮਿੰਟ ਹੋ ਚੁੱਕੇ ਆ। ਤੁਸੀਂ ਪਾਣੀ ਦੇਖੋ ਜੀ ਕਿੰਨਾ ਗੰਦਾ ਹੋ ਗਿਆ, ਕਿਉਂਕਿ ਇਹਦੇ ਨਾਲ ਹੈ ਨਾ ਜਿਹੜੀ ਚਿਕਨਾਹਟ ਜਿਹੀ ਆ ਉਹ ਵੀ ਸਾਰੀ ਨਿਕਲ ਜਾਂਦੀ ਆ ਅਤੇ ਆਪਣੇ ਜਿਹੜਾ ਆਹ ਹੈਗਾ ਆ ਉਹ ਵੀ ਚੰਗੀ ਤਰ੍ਹਾਂ ਵਾਸ਼ ਹੋ ਜਾਂਦਾ। ਅਤੇ ਮੈਂ ਹੁਣ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਉਂਦੀ ਹਾਂ ਕਿ ਕਿੰਨਾ ਵਧੀਆ ਨਿਕਲਿਆ ਆ। ਹਾਂਜੀ, ਲਓ ਜੀ, ਆਪਾਂ ਆਪਣਾ ਜਿਹੜਾ ਤੌਲੀਆ ਆ ਇਹ ਸਾਫ਼ ਕਰ ਲਿਆ, ਵਾਸ਼ ਕਰ ਲਿਆ ਅਤੇ ਹੁਣ ਤੁਸੀਂ ਦੇਖੋ ਕਿੰਨਾ ਵਧੀਆ ਨਿਕਲਿਆ ਆ ਇਹ। ਦੇਖੋ, ਐਨ ਪੂਰਾ ਚਮਕਦਾਰ ਬਣ ਗਿਆ। ਅਤੇ ਤੁਸੀਂ ਵੀ ਆਪਦੇ ਘਰੇ ਆ ਜਿਹੜਾ ਇੱਦਾਂ ਆਪਦੇ ਜਿਹੜਾ ਹੈਗਾ ਕੱਪੜੇ ਨੂੰ ਵਾਸ਼ ਕਰ ਸਕਦੇ ਆ। ਅਤੇ ਮੈਂ ਤਾਂ ਹਮੇਸ਼ਾ ਇੱਦਾਂ ਹੀ ਵਾਸ਼ ਕਰ ਦਿੰਦੀ ਹਾਂ, ਕਿਉਂਕਿ ਇਹ ਕਈ ਵਾਰ ਇੱਦਾਂ ਹੁੰਦਾ ਆ ਕਿ ਆਟਾ ਵਗੈਰਾ ਹੈ ਨਾ ਉਹ ਡੁੱਲਿਆ ਹੋਇਆ ਹੁੰਦਾ ਅਤੇ ਉਹਦੇ 'ਤੇ ਹੈ ਨਾ ਆਪਾਂ ਨੂੰ ਇਹ ਫੇਰਨਾ ਪੈਂਦਾ ਅਤੇ ਉਹ ਬਾਅਦ ਵਿੱਚ ਚਿਪ ਚਿਪ ਜਿਹੀ ਕਰਨ ਲੱਗ ਜਾਂਦਾ, ਪਰ ਲੇਕਿਨ ਹੁਣ ਇਹ ਬਿਲਕੁਲ ਵੀ ਚਿਪ ਚਿਪ ਨਹੀਂ ਕਰਦਾ ਹੈਗਾ। ਅਤੇ ਤੁਸੀਂ ਵੀ ਆਪਦੇ ਘਰੇ ਇਸ ਤਰੀਕੇ ਦੇ ਨਾਲ ਆਪਦੇ ਟਾਵਲ ਨੂੰ ਜਿਹੜਾ ਤੁਸੀਂ ਵਾਸ਼ ਕਰ ਸਕਦੇ ਹੋ। ਅਤੇ ਬਾਕੀ ਜੇਕਰ ਤੁਹਾਨੂੰ ਹੁਣ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।